ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ, ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਦੋਸਤੋ, ਆਪਾਂ ਅਕਸਰ ਹੀ ਸੁਣਿਆ ਕਿ ਜਿਹੜੇ ਬੰਦੇ ਦਾ ਲੋਕ ਕਈ ਵਾਰ ਬਹੁਤ ਜ਼ਿਆਦਾ ਮਜ਼ਾਕ ਬਣਾਉਂਦੇ ਆ ਨਾ, ਕਈ ਵਾਰ ਰੱਬ ਉਹ ਬੰਦੇ ਤੇ ਨਾ ਜ਼ਿਆਦਾ ਹੀ ਮਿਹਰਬਾਨ ਹੋ ਜਾਂਦਾ ਹੈ। ਤੇ ਉਹ ਬੰਦਾ ਨਾ ਤੁਸੀਂ ਆਹ ਵੀਡੀਓ ਵਿੱਚ ਦੇਖ ਸਕਦੇ ਹੋ। ਇਹ ਵੀਰ ਨਾ ਵਿਦੇਸ਼ ਗਿਆ ਸੀ ਤੇ ਵਿਦੇਸ਼ ਦੇ ਵਿੱਚ ਜਦੋਂ ਇਹ ਵੀਰ ਕੰਮਕਾਰ ਕਰਦਾ ਤੇ ਉੱਥੇ ਇੱਕ ਗੋਰੀ ਮੇਮ ਇਹ ਪੰਜਾਬੀ ਬੰਦੇ ਤੇ ਬਈ ਫਿਦਾ ਹੋ ਜਾਂਦੀ ਹੈ, ਇਹਨੂੰ ਪਿਆਰ ਕਰਨ ਲੱਗ ਜਾਂਦੀ ਹੈ। ਤੇ ਗੋਰੀ ਮੇਮ ਦੀ ਤੁਸੀਂ ਲੁੱਕ ਵੇਖੋ ਯਾਰ, ਕਿੰਨੀ ਸੋਹਣੀ ਲੱਗ ਰਹੀ ਹੈ। ਜਿਹੜੇ ਇਸ ਵੀਰ ਨੂੰ ਟਿੱਚਰਾਂ ਕਰਦੇ ਸੀ ਬਾਈ, ਬਾਈ ਨੇ ਨਾ ਮੂੰਹ ਤੇ ਚਪੇੜ ਮਾਰੀ ਆ ਉਹਨਾਂ ਲੋਕਾਂ ਦੇ। ਜਦੋਂ ਇਸ ਵੀਰ ਨੂੰ ਨਾ ਗੋਰੀ ਮੇਮ ਪ੍ਰਪੋਜ਼ ਕਰਦੀ ਹੈ ਤੇ ਇਹ ਵੀਰ ਬਸ ਉਹਨੂੰ ਇੱਕ ਗੱਲ ਹੀ ਕਹਿੰਦਾ ਕਿ ਮੈਂ ਪੰਜਾਬ ਦੇ ਵਿੱਚ ਜਾ ਕੇ ਹੀ ਤੇਰੇ ਨਾਲ ਵਿਆਹ ਕਰਵਾਊਂਗਾ। ਤੇ ਦੇਖੋ ਬਾਈ, ਗੋਰੀ ਸਾਰਾ ਕੁਝ ਛੱਡ ਛਡਾ ਕੇ ਨਾ ਵੀਰ ਦੇ ਨਾਲ ਪੰਜਾਬ ਆ ਜਾਂਦੀ ਹੈ। ਤੇ ਜਿਹੜੇ ਦੇਸੀ ਜੱਟ ਦਾ ਲੋਕ ਮਜ਼ਾਕ ਬਣਾਉਂਦੇ ਸੀ, ਦੇਖੋ ਬਾਈ, ਸਾਰੇ ਰੀਤੀ ਰਿਵਾਜਾਂ ਦੇ ਨਾਲ ਉਸ ਬੰਦੇ ਨਾਲ ਨਾ ਗੋਰੀ ਮੇਮ ਵਿਆਹ ਕਰਵਾਉਂਦੀ। ਜਿਹੜੇ ਬੰਦੇ ਦਾ ਲੋਕ ਮਜ਼ਾਕ ਬਣਾਉਂਦੇ ਸੀ, ਅੱਜ ਦੇਖੋ ਉਸੇ ਬੰਦੇ ਨੂੰ ਸਾਰਾ ਪਿੰਡ ਨਾ ਖੜ ਖੜ ਕੇ ਵੇਖ ਰਿਹਾ ਹੈ। ਤੇ ਹੁਣ ਉਹੀ ਲੋਕ ਕਹਿ ਰਹੇ ਆ ਵੀ ਇਸ ਵੀਰ ਨੇ ਨਾ ਕੋਈ ਮੋਤੀ ਪੁੰਨ ਕੀਤੇ ਹੋਣੇ ਆ, ਜਿਹੜੀ ਇੱਕ ਅੰਗਰੇਜ਼ਨ ਨੇ ਵੀਰ ਨਾਲ ਵਿਆਹ ਕਰਵਾ ਲਿਆ। ਬਾਕੀ ਯਾਰ, ਕਿਸੇ ਦਾ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਰੱਬ ਨੇ ਕਈ ਵਾਰ ਬੰਦੇ ਵਾਸਤੇ ਨਾ ਬਹੁਤ ਕੁਝ ਸੋਚ ਰੱਖਿਆ ਹੁੰਦਾ ਹੈ। ਬਾਕੀ ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਬਾਰੇ, ਦੱਸਿਓ ਜ਼ਰੂਰ, ਅਤੇ ਇਸ ਵੀਡੀਓ ਨੂੰ ਆਪਣਾ ਫਰਜ਼ ਸਮਝਦੇ ਹੋਏ ਅੱਗੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਇੱਕ ਜ਼ਰੂਰੀ ਗੱਲ, ਸਾਰੇ ਜਾਣੇ ਵੀਰ ਨੂੰ ਮੁਬਾਰਕਾਂ ਜ਼ਰੂਰ ਦੇ ਕੇ ਜਾਇਓ।